ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਨ੍ਹਾਂ ਨੂੰ ਪ੍ਰਾਈਜ਼ ਵਾਲੇ, ਮਤਲਬ ਆਫਰ ਪ੍ਰਾਈਜ਼ ਵਾਲੇ ਸੂਟ ਚਾਹੀਦੇ ਆ, ਜਲਦੀ ਜਲਦੀ ਆਪਣਾ ਕਰੋ ਜੀ ਆਰਡਰ ਬੁੱਕ। ਜਿਸ ਤਰ੍ਹਾਂ ਇਹ ਹੈਗਾ ਜੀ ਫਸਟ, ਗਲੇ ਤੇ ਵਰਕ ਹੋਇਆ ਹੋਇਆ ਜੀ। ਆ ਹੈਗਾ ਬਾਟਮ ਦੇ ਉੱਪਰ ਵਰਕ। ਪ੍ਰਾਈਜ਼ ਰਹੂਗਾ ਸਾਢੇ ਛੇ ਸੌ, ਮਸ਼ਲੀਨ ਫੈਬਰਿਕ ਹੈ, ਪੰਜ ਮੀਟਰ ਆਲ ਓਵਰ। ਆ ਹੈਗਾ ਜੀ ਨੈਕਸਟ, ਸਾਢੇ ਛੇ ਸੌ ਇਹਦਾ ਪ੍ਰਾਈਜ਼ ਹੈ ਜੀ। ਪਿਓਰ ਵਾਲੀ ਖਾਦੀ ਕਾਟਨ ਰਹੂਗੀ, ਘੇਰੇ ਦੇ ਉੱਪਰ ਬਹੁਤ ਹੀ ਇਹ ਵਾਲਾ ਪਿਆਰਾ ਵਰਕ ਹੈ। ਜਲਦੀ ਜਲਦੀ ਕਰੋ ਆਪਣਾ ਆਰਡਰ ਬੁੱਕ ਜੀ। ਇਹਦੇ ਨਾਲ ਦੇ ਤੁਸੀਂ ਕਿੰਨੇ ਵੀ ਪੀਸ ਲੈ ਸਕਦੇ ਹੋ, ਕਲਰ ਇਹੀ ਮਿਲੂਗਾ। ਨੈਕਸਟ ਹੈਗਾ ਜੀ ਦੇਖੋ ਕਾਟਨ ਦੇ ਉੱਪਰ ਬੁਟੀਕ ਵਰਕ ਸੂਟ। ਜਿਸ ਤਰ੍ਹਾਂ ਤੁਸੀਂ ਜਾਗੋ ਲਈ ਬਣਾਉਣਾ ਚਾਹੁੰਦੇ ਹੋ ਜੀ, ਬਹੁਤ ਵਧੀਆ ਸੂਟ ਹੈ, ਸਾਢੇ ਪੰਜ ਸੌ ਫ੍ਰੀ ਸ਼ਿਪਿੰਗ ਦੇ ਵਿੱਚ। ਨੈਕਸਟ ਇਹਦੇ ਵਿੱਚ ਇੱਕ ਹੈਗਾ ਜੀ ਰਿਓਨ ਦੇ ਵਿੱਚ, ਇਹ ਵੀ ਹੈਗਾ ਜੀ ਸਾਢੇ ਪੰਜ ਸੌ। ਇਹਦੇ ਵਿੱਚ ਕਾਫੀ ਕਲਰ ਨੇ, ਤੁਸੀਂ ਕੋਈ ਵੀ ਕਲਰ ਦੁਪੱਟਾ ਨਾਲ ਲੈ ਸਕਦੇ ਹੋ ਜੀ। ਫ੍ਰੀ ਸ਼ਿਪਿੰਗ ਸਾਢੇ ਪੰਜ ਸੌ ਜੀ। ਤੇ ਨੈਕਸਟ ਨੀਡਲ ਵਰਕ ਵਾਲੇ ਸੂਟ ਹੋਏ ਨੇ ਜੀ ਰੀਸਟਾਕ। ਦੇਖੋ ਨੈਕ ਇੱਕ ਤਾਂ ਹੈਗਾ ਜੀ ਆਹ ਵਾਲਾ ਕਲਰ। ਕਿਸੇ ਨੂੰ ਪਰਸਨਲੀ ਫੋਟੋਜ਼ ਨਹੀਂ ਭੇਜੀਆਂ ਜਾਣਗੀਆਂ ਜੀ, ਕਿਉਂਕਿ ਵੀਡੀਓ ਆਪਾਂ ਪ੍ਰੋਪਰ ਬਣਾ ਦਿੱਤੀ ਹੈ। ਇਹ ਹੈਗਾ ਜੀ ਘੇਰੇ ਦਾ ਵਰਕ। ਆਹ ਹੈਗਾ ਵਰਕ ਜਿਹੜਾ ਤੁਸੀਂ ਬਾਜੂ ਤੇ ਵੀ ਲਿਆ ਸਕਦੇ ਹੋ, ਬਾਟਮ ਤੇ ਵੀ। ਨੈਕਸਟ ਹੈਗਾ ਆਹ ਕਲਰ, ਸਾਢੇ ਪੰਜ ਸੌ ਫ੍ਰੀ ਸ਼ਿਪਿੰਗ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣਗੇ। ਕਲਰ ਆਪਾਂ ਤੁਹਾਨੂੰ ਦਿਖਾਈ ਜਾਂਦੇ ਹਾਂ, ਸਾਰੇ ਕਲਰ ਬਹੁਤ ਪਿਆਰੇ ਨੇ। ਸਾਢੇ ਪੰਜ ਸੌ ਫ੍ਰੀ ਸ਼ਿਪਿੰਗ। ਨੈਕ ਤੇ ਵਰਕ, ਘੇਰੇ ਤੇ ਵਰਕ ਹੋਏਗਾ ਜੀ ਤੇ ਬਾਟਮ ਤੇ, ਚਾਹੇ ਤੁਸੀਂ ਬਾਜੂ ਤੇ ਲਿਆ ਸਕਦੇ ਹੋ ਵਰਕ ਨੂੰ। ਨੈਕਸਟ ਹੈਗਾ ਜੀ ਆਹ ਵਾਲਾ, ਇਹਨੂੰ ਆਫ ਵਾਈਟ ਵੀ ਕਹਿ ਸਕਦੇ ਆ, ਮਾਊਸ ਕਲਰ ਵੀ ਕਹਿ ਸਕਦੇ ਆ। ਤੇ ਨੈਕਸਟ ਇਹ ਆਪਣੇ ਕੋਲੇ ਵਿੰਟਰ ਲਈ ਕੱਟ ਪੀਸਿਸ ਆਏ ਨੇ, ਡਿਜ਼ਾਈਨ ਕੁਛ ਕੀ ਨੇ ਜੀ। ਢਾਈ ਮੀਟਰ ਦਾ ਕੱਟ ਪੀਸ ਰਹੂਗਾ ਸਿਰਫ ਔਰ ਸਿਰਫ ਅੱਸੀ ਰੁਪਏ ਦਾ ਜੀ। ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਕੱਟ ਪੀਸ ਚਾਹੀਦਾ ਹੋਵੇ, ਸੂਟ ਚਾਹੀਦਾ ਹੋਵੇ, ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ। ਨੈਕਸਟ ਜਾਰਜਟ ਤੇ ਇਹ ਵਾਲਾ ਡਿਜ਼ਾਈਨ ਬਣਿਆ ਹੋਇਆ ਜੀ ਨੈਕ ਵਾਲੀ। ਤੇ ਇੱਕ ਹੈਗਾ ਜੀ ਨੀਡਲ ਵਰਕ ਤੇ ਨੋਟ ਵਰਕ ਵਾਲਾ। ਦੇਖੋ ਜੀ ਇਹ ਵਾਲਾ ਡਿਜ਼ਾਈਨ ਸਿਲਕ ਦੇ ਉੱਪਰ ਪੰਜ ਮੀਟਰ ਕੱਟ ਰਹੂਗੀ। ਆ ਹੈਗਾ ਜੀ ਘੇਰਾ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਬਾਟਮ ਦੇ ਉੱਪਰ। ਇਹਦੇ ਵਿੱਚ ਰੈੱਡ ਕਲਰ ਵੀ ਮਿਲ ਜਾਣਗੇ। ਤੇ ਜੇ ਤੁਹਾਨੂੰ ਸਿੰਧੀ ਬੂਟੀ ਦੇ ਸੂਟ ਚਾਹੀਦੇ ਨੇ ਜੀ, ਚਾਹੇ ਕਾਟਨ 'ਚ ਹੋਣ, ਚਾਹੇ ਇਹ ਗਲਾਸ ਫੈਬਰਿਕ 'ਚ, ਇਹਦੇ ਵਿੱਚ ਆਪਣੇ ਕੋਲ ਕਾਫੀ ਕੁਆਂਟਿਟੀ ਹੈ। ਜਲਦੀ ਜਲਦੀ ਕਰੋ ਜੀ ਆਪਣਾ ਆਰਡਰ ਬੁੱਕ ਤੇ ਵੀਡੀਓ ਨੂੰ।